ਸ਼ਲੋਕ ਮਹੱਲਾ ਤੀਜਾ। ਰੇ ਜਨ ਉਥਾਰੈ ਦੱਬਿਓਏ, ਸੁੱਤਿਆਂ ਗਈ ਵਿਹਾਏ। ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਉ।
ਆਦਮੀ ਨੂੰ ਕਿਹਾ ਵੀ ਤੂੰ ਉਥਾਰੇ ਦਾ ਦੱਬਿਆ, ਤੂੰ ਉਂਘ ਦਾ ਦੱਬਿਆ ਹੋਇਆ। ਉਂਘ ਆਉਂਦੀ ਹੈ ਨਾ ਜਦ ਆਦਮੀ ਨੂੰ, ਨੀਂਦ ਦਾ ਜ਼ੋਰ ਆਉਂਦਾ, ਤੇ ਉਹਦੇ ਫਿਰ ਜਿਹੜੇ ਗਿਆਨ ਇੰਦਰੀ ਨੇ, ਕੰਨ ਘੱਟ ਕੰਮ ਕਰਦੇ ਨੇ, ਅੱਖਾਂ ਵੀ ਝਾਕਦਾ ਨਹੀਂ ਹੈ, ਅੱਖਾਂ ਆਪੇ ਮੀਚਦੀਆਂ ਜਾਂਦੀਆਂ ਨੇ।
ਹਾਂਜੀ।
ਯਾਨੀ ਕੰਨਾਂ ਨੂੰ ਔਰ ਅੱਖਾਂ ਨੂੰ ਸੂਤਕ ਲੱਗਿਆ ਹੋਇਆ। ਸੂਤਕ ਕਾਹਦਾ? ਸੂਤਕ ਹੈ ਭਰਮ ਦਾ, ਸਭੋ ਸੂਤਕ ਭਰਮ ਹੈ। ਭਰਮ ਦੇ ਵਿੱਚ ਦੱਬਿਆ ਹੋਇਆ ਤੂੰ, ਅਗਿਆਨ ਦੇ ਵਿੱਚ ਦੱਬਿਆ ਹੋਇਆ ਤੂੰ। ਹਾਂਜੀ,
ਸੁੱਤਿਆਂ ਗਈ ਵਿਹਾਏ।
ਬਸ ਉੱਥੇ ਦੀ ਸਾਰੀ ਤੇਰੀ ਉਮਰ ਚਲੀ ਗਈ। Guru ਨੇ ਉਪਦੇਸ਼ ਵੀ ਕੀਤਾ, Gurbani ਵੀ ਸੁਣੀ, ਪਰ ਉਹ ਤੇ ਭਰੋਸਾ ਹੀ ਨਹੀਂ ਹੋ ਸਕਿਆ ਤੇ Gurbani ਤੇ। ਸੁੱਤੇ ਦੀ ਉਹ ਲੰਘ ਗਈ, ਜਾਗਿਆ ਨਹੀਂ ਹੈ। ਹਾਂਜੀ,
ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਉ।
ਸਤਿਗੁਰ ਦਾ ਸ਼ਬਦ ਤਾਂ ਸੁਣਿਆ, Gurbani ਤਾਂ ਸੁਣੀ, ਪਰ ਜਾਗਿਆ ਨਹੀਂ ਹੈਗਾ। ਜਾਗਰਤ ਅਵਸਥਾ ਵਿੱਚ ਥਾ ਨਹੀਂ ਨਾ, ਸੂਤਕ ਲੱਗਿਆ ਸੀ ਕੰਨਾਂ ਨੂੰ, ਭਰੋਸਾ ਨਹੀਂ ਕਰਨ ਦਿੰਦਾ ਸਾਨੂੰ Gurbani ਤੇ। ਸਤਿਗੁਰ ਦਾ ਸ਼ਬਦ ਤਾਂ ਸੁਣਿਆ ਪਰ ਜਾਗਿਆ ਨਹੀਂ ਹੈਗਾ, ਔਰ ਮਨ ਦੇ ਵਿੱਚ ਚਾਅ ਨਹੀਂ ਉਪਜਿਆ ਇਹਦੇ ਮੰਨਣ ਦਾ। ਪ੍ਰਾਪਤੀ ਵੀ ਦੱਸੀ ਹੈ Gurbani 'ਚ, ਉਹ ਪ੍ਰਾਪਤੀ ਦਾ ਚਾਅ ਨਹੀਂ ਉਪਜਿਆ, ਪਰ ਲੋਕ ਦੇ ਸਵਾਰਨ ਦਾ ਚਾਅ ਨਹੀਂ ਉਪਜਿਆ, ਖਿਆਲ ਹੀ ਨਹੀਂ ਪੈਦਾ ਹੋਇਆ ਅੰਦਰ। ਹਾਂਜੀ,
ਸ਼ਰੀਰ ਜਲੋਂ ਗੁਣ ਬਾਹਰਾ, ਜੋ ਗੁਰ ਕਾਰ ਨਾ ਕਮਾਏ।
ਗੁਣਾਂ ਤੋਂ ਜਿਹੜਾ ਸਖਣਾ ਹੈ ਨਾ ਹਿਰਦਾ, ਉਹਦੇ ਵਿੱਚ ਤਾਂ ਜਲਨ ਰਹਿਣੀ ਹੋਈ ਰਹਿਣੀ ਹੈ, ਉਹ 'ਚ ਤਾਂ ਤ੍ਰਿਸ਼ਨਾ ਦੀ ਅੱਗ ਬਲਣੀ ਓ ਬਲਣੀ ਹੈ। ਕਿਉਂ ਜਲਦਾ? ਕਿਉਂ ਤ੍ਰਿਸ਼ਨਾ ਦੀ ਅੱਗ ਹੈ? ਗੁਣ ਹੈ ਨਹੀਂ ਅੰਦਰ, ਗੁਣਾਂ ਤੇ ਸਖਣਾ, ਗੁਣ ਨਹੀਂ ਪੈਦਾ ਕੀਤੇ, ਨਿਰਵੈਰ ਨਹੀਂ ਹੋ ਸਕਿਆ, ਸਭ ਨੂੰ ਆਪਣਾ ਮਿੱਤਰ ਨਹੀਂ ਬਣਾਇਆ, ਸਰਬੱਤ ਦਾ ਭਲਾ ਨਹੀਂ ਸੋਚਿਆ, ਤੇ ਗੁਣ ਨਹੀਂ ਨਾ ਪੈਦਾ ਕੀਤੇ। ਗੁਣਾਂ ਤੋਂ ਬਾਹਰ ਜਿਹੜਾ ਸੀ ਹਿਰਦਾ, ਉਹਦੇ ਚ ਤ੍ਰਿਸ਼ਨਾ ਦੀ ਜਿਹੜੀ ਭੁੱਖ ਸੀ, ਤ੍ਰਿਸ਼ਨਾ ਮਾਇਆ ਦੀ ਭੁੱਖ ਸੀ, ਉਹਦੇ ਨਾਲ ਜਲਨ ਹੁੰਦੀ ਰਹੀ, ਸਬਰ ਸੰਤੋਖ ਧਾਰਨ ਨਹੀਂ।
ਹਾਂਜੀ,
ਹਾਂਜੀ,
ਠੀਕ ਹੈ ਜੀ। ਜਗਤ ਜਲੰਦਾ ਡਿਠ ਮੈਂ, ਹਉਮੈ ਦੂਜੇ ਭਾਏ।
ਮੈਂ ਦੇਖਿਆ ਸਾਰਾ ਜਗਤ ਜਲਦਾ, ਮੈਨੂੰ ਦਿਸ ਰਿਹਾ, ਮੈਨੂੰ ਦਿਖ ਰਿਹਾ ਸਾਰਾ ਹੀ ਸੰਸਾਰ ਜਲ ਰਿਹਾ। ਕੋਈ ਕਹਿ ਦੇਵੇ ਨਾ ਵੀ ਜਲਦੇ ਦੀ ਗੱਲ ਕੀਤੀ ਹੈ ਕਿਸੇ ਦੇ ਹਿਰਦੇ ਦੀ, ਦੂਜੇ ਨੂੰ ਕਿਵੇਂ ਪਤਾ ਲੱਗ ਗਿਆ ਦੂਜੇ ਦਾ ਹਿਰਦਾ ਜਲਦਾ? ਕਿਹਾ ਵੀ ਮੈਨੂੰ ਸਾਰਾ ਸੰਸਾਰ ਦੀਂਦਾ ਜਲਦਾ, ਐਵੇਂ ਨਹੀਂ ਮੈਂ ਕਹਿ ਦਿੱਤਾ, ਜੋ ਮੈਂ ਕਿਹਾ ਉਹ ਮੈਂ ਦੇਖ ਕੇ ਕਿਹਾ। ਉਹ ਬੋਲੇ ਜੋ ਪੇਖੇ ਅੱਖੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਤਾਂ ਹੀ ਕਿਹਾ ਮੈਂ।
ਇਹਨੂੰ ਰੱਖ ਲੈ ਜਲਦੇ ਨੂੰ, ਸਾਰੇ ਨੂੰ ਜਲਦਾ ਜਗਤ, ਇਹ ਤੇ ਕਿਰਪਾ ਕਰ। ਮੈਂ ਤਾਂ ਦੇਖ ਲਿਆ ਸਾਰਾ ਸੰਸਾਰ ਜਲਦਾ, ਕੋਈ ਸ਼ੰਕਾ ਵਾਲੀ ਗੱਲ ਨਹੀਂ ਹੈ ਵੀ ਨਹੀਂ ਜਲਦਾ ਹੈ। ਹਾਂਜੀ
Nanak ਗੁਰ ਸ਼ਰਣਾਈ ਉਬਰੇ, ਸੱਚ ਮਨ ਸ਼ਬਦ ਧਿਆਏ।
ਹਾਂ, Nanak ਕਹਿੰਦਾ ਜਿਹੜੇ ਗੁਰ ਦੀ ਸ਼ਰਨ ਚਲੇ ਗਏ ਉਹ ਉਭਰੇ ਨੇ ਇਹ ਜਲਨ ਤੋਂ, ਉਹ ਜਾਗੇ ਨੇ, ਜਾਗੇ ਨੇ, ਉਹ ਨੀਚੇ ਉੱਭਰ ਗਏ। ਉਹਨਾਂ ਨੇ ਉਹਨਾਂ ਦਾ ਸੂਤਕ ਜਿਹੜਾ ਲਹਿ ਗਿਆ। Nanak ਸੂਤਕ ਮਨ ਉਤਰਾ ਗਿਆਨ ਉਤਾਰ ਹੋਏ। ਬਾਣੀ ਦੇ ਜਿਹੜਾ ਗਿਆਨ ਹੈ, Gurbani ਨੂੰ ਵਿਚਾਰਿਆ, ਗਿਆਨ ਲਿਆ, ਉਹਦੇ ਨਾਲ ਧੋਤਾ, ਸੂਤਕ ਉਤਰ ਗਿਆ ਉਹਨਾਂ ਦਾ, ਉਹ ਉਭਰੇ ਨੇ। ਉਹਨਾਂ ਨੂੰ ਸੁਣਨ ਲੱਗਿਆ, ਉਹਨਾਂ ਨੂੰ ਹੋਸ਼ ਆਈ ਹੈ Gurbani ਕੀ ਕਹਿੰਦੀ ਹੈ। ਉਹਨਾਂ ਨੇ ਰੌਲਾ ਪਾਇਆ, ਉਹ ਦੇਖੋ ਕੀ ਕਹਿੰਦੀ ਹੈ Gurbani, ਤੁਸੀਂ ਤਾਂ ਹੋ ਰਹੀ ਹੈ ਗੱਲਾਂ ਪਏ ਹੋਏ ਹੋ। ਉਹ ਇਹ ਗੱਲਾਂ ਤਾਂ ਕਹਿੰਦੀ ਉਹਨੂੰ Gurbani ਜਿਹੜੀਆਂ ਅਸੀਂ ਕਰ ਰਹੇ ਹਾਂ। ਉਹਨੇ ਪਾਇਆ ਰੌਲਾ। ਹਾਂਜੀ
ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ, ਸੋਭਾਵੰਤੀ ਨਾਰ। ਪਿਰ ਕੈ ਭਾਣੇ ਸਦਾ ਚੱਲੈ, ਤਾਂ ਬਣਿਆ ਸ਼ਿੰਗਾਰ।
ਹਾਂ, ਜੇ ਸ਼ਬਦ ਦਾ ਰੰਗ ਚੜ ਗਿਆ, ਜੇ ਨਾਮ ਦਾ ਰੰਗ ਚੜ ਗਿਆ, ਉਹ ਜਿਹੜੀ ਬੁੱਧ ਬਦਲ ਗਈ, ਬੁੱਧ ਬਦਲੀ ਸਿੱਧ ਪਾਈ। ਮਾਰ ਦਾ ਮਤਲਬ ਇੱਥੇ ਬੁੱਧੀ ਹੈ, ਬੁੱਧ ਬਦਲ ਗਈ ਨਾ। ਜਦ ਬੁੱਧ ਬਦਲ ਗਈ ਤਾਂ ਸੋਭਾਵੰਤੀ ਬਣ ਗਈ। ਉਹ ਕਰਦੀ ਹੈ ਸੋਭਾ, ਉਹਨੇ ਕੀਤਾ ਗੁਣ ਗਾਇਨ ਨਾ Gurmat ਦਾ। ਜਿਹੜੀ Gurbani ਜਿਨ੍ਹਾਂ ਨੇ ਲਿਖੀ ਹੈ, ਬੋਲੀ ਹੈ, ਸੋਭਾਵੰਤੀ ਨਾਰ ਸੀ। ਉਹ ਬੁੱਧੀ ਵਿਵੇਕ ਬੁੱਧੀ ਸੀ, ਵਿਵੇਕ ਬੁੱਧੀ ਸੋਭਾਵੰਤੀ ਨਾਰ ਹੁੰਦੀ ਹੈ। ਹਾਂਜੀ,
ਪਿਰ ਕੈ ਭਾਣੇ ਸਦਾ ਚੱਲੈ, ਤਾਂ ਬਣਿਆ ਸ਼ਿੰਗਾਰ।
ਉਹਦਾ ਸ਼ਿੰਗਾਰ ਕਿਉਂ ਬਣਿਆ? ਸਾਰੇ ਗੁਣ ਉਹਨੂੰ ਧਾਰਨ ਕਿਵੇਂ ਮਿਲੇ ਨੇ? ਸਗਲ ਗੁਣਾਂ ਦਾ ਹਾਰ ਉਹਦੇ ਕਿਵੇਂ ਪੈ ਗਿਆ? ਉਹ ਹੁਕਮਾਂ ਦੇ ਵਿੱਚ ਫਿਰ ਕੇ ਭਾਣੇ ਚੱਲਦੀ ਹੈ, Gurbani ਅਨੁਸਾਰ ਜੀਵਨ ਜਿਉਂਦੀ ਹੈ। Gurbani ਹੁਕਮ ਹੀ ਹੈ, ਫਿਰ ਕਾ ਭਾਣੇ ਹੈ, ਇਹਦੇ ਅਨੁਸਾਰ ਚੱਲੀ ਹੈ। Gurbani ਨੂੰ ਸਮਝਿਆ, ਇਹਦੇ ਅਨੁਸਾਰ ਜੀਵਨ ਜਿਉ। ਇਹੀ ਗੁਣ ਧਾਰਨ ਕੀਤੇ ਨੇ, ਇਹੀ ਉਹਦਾ ਸ਼ਿੰਗਾਰ ਹੈ। ਜਿਹੜਾ ਮੂੰਹ ਕਾਲਾ ਸੀ ਉਜਲਾ ਹੋ ਗਿਆ। ਹਾਂਜੀ,
ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ।
ਸੇਜ ਸੁਹਾਵੀ, ਹਿਰਦੇ ਦੇ ਵਿੱਚ ਸੁੱਖ ਹੈ ਉਹਦੇ ਹਿਰਦੇ ਵਿੱਚ ਬਸੰਤ ਹੋ ਗਈ, ਬਸੰਤ ਰੁੱਤ। Nanak ਤਿਨਾ ਬਸੰਤ ਹੈ, ਉਹਨਾਂ ਦੇ ਬਸੰਤ ਹੋ ਗਿਆ। ਫਿਰ ਆਪਣਾ ਮੂਲ ਹੈ ਜਿਹੜਾ, ਉਹਦੇ ਨਾਲ ਰੰਗ ਰਲੀਆਂ ਨੇ, ਇੱਕ ਹੋਈ ਹੋਈ ਹੈ ਬੁੱਧ। ਨਹੀਂ ਚਿੰਤਾ, ਰੰਗ ਰਲੀਆਂ ਕੀ ਚਿੰਤਾ ਹੀ ਨਹੀਂ ਹੈ, ਫਿਕਰ ਹੀ ਨਹੀਂ ਹੈ, ਕੋਈ ਫਿਕਰ ਨਹੀਂ, ਕੋਈ ਚਿੰਤਾ ਨਹੀਂ, ਕੋਈ ਭੈ ਨਹੀਂ, ਕੋਈ ਡਰ ਨਹੀਂ।
ਇਹ ਅਵਸਥਾ ਬਣੀ ਹੋਈ ਹੈ, ਪਰਮ ਆਨੰਦ ਦੀ ਅਵਸਥਾ ਬਣੀ ਹੋਈ ਹੈ ਉਹਨਾਂ ਦੇ ਅੰਦਰ। ਚਿੰਤਾ ਮੁਕਤ ਹੈ ਉਹਨਾਂ ਦਾ ਜੀਵਨ, ਭੈ ਰਹਿਤ ਜੀਵਨ ਹੈ। ਹਾਂਜੀ।
ਨਾ ਹਰ ਮਰੈ ਨਾ ਕਦੇ ਦੁੱਖ ਲਾਗੈ, ਸਦਾ ਸੁਹਾਗਣ ਨਾਰ।
ਉਹ ਸੁਹਾਗ ਜਿਹਦਾ ਕਦੇ ਮਰਨਾ ਹੀ ਨਹੀਂ, ਉਹਨੂੰ ਸੁਖੇ ਸੁੱਖ ਹੈ। ਜਿਹਨੂੰ ਸੁਹਾਗ ਦੀ ਚਿੰਤਾ ਹੈ ਉਹਨੂੰ ਦੁੱਖੇ ਦੁੱਖ ਹੈ, ਚਿੰਤਾ ਹੀ ਰਹਿਣੀ। ਹਰ ਕਦੇ ਮਰਦਾ ਨਹੀਂ, ਹਰ ਨੇ ਕਦੇ ਮਰਨਾ ਨਹੀਂ, ਉਹਨੇ ਸੁਹਾਗਣ ਹੋਣਾ ਨਹੀਂ, ਉਹਨੇ ਵਿਧਵਾ ਹੋਣਾ ਨਹੀਂ, ਇਸ ਕਰਕੇ ਉਹਨੂੰ ਚਿੰਤਾ ਹੈ ਨਹੀਂ, ਸਦਾ ਸੁਹਾਗਣ ਰਹਿਣੀ, ਉਹਨੂੰ ਸਦਾ ਸੁਹਾਗਣ ਕਿਹਾ ਹੈ। ਹਾਂਜੀ।
Nanak ਹਰ ਪ੍ਰਭ ਮੇਲ ਲਈ, ਗੁਰ ਕੈ ਹੇਤ ਪਿਆਰ।
Nanak ਕਹਿੰਦਾ ਹਰ ਪ੍ਰਭ ਨੇ ਉਹ ਮੇਲ ਲਈ ਹੈ ਜਿਹਦਾ ਗੁਰ ਦੇ ਨਾਲ ਪਿਆਰ ਹੁੰਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਦੇ ਅੰਦਰ ਪ੍ਰੇਮ ਸੀ, ਬੁੱਧ ਦੇ ਅੰਦਰ ਪ੍ਰੇਮ ਪੈਦਾ ਹੋ ਗਿਆ, ਉਹ ਹਰ ਨੇ ਆਪਣੇ ਨਾਲ ਹੀ ਮੇਲ ਲਈ, ਹਿਰਦੇ 'ਚ ਜਗ੍ਹਾ ਦੇਤੀ, ਆਪਣੇ ਚਰਨਾਂ 'ਚ ਜਗ੍ਹਾ ਦੇਤੀ, ਉੱਥੇ ਹੀ ਰਹਿੰਦੀ ਹੈ।
ਹਰ ਪ੍ਰਭ ਤੋਂ ਭਾਵ ਇੱਥੇ ਪਰਮੇਸ਼ਰ ਹੋ ਗਿਆ ਜੀ।
ਆਪਣਾ ਮੂਲ ਜੀ, ਆਪਣਾ ਮੂਲ।
ਅੱਛਾ, ਕਿਉਂਕਿ ਹਰ ਦਾ ਪ੍ਰਭ ਹੈ ਨਾ ਫਿਰ।
ਉਹ ਅੱਗੇ ਹੈ ਫਿਰ ਜਾ ਕੇ। ਪਹਿਲੀ ਸਟੇਜ ਵਾਲਾ ਸੁੱਖ ਹੈ ਸੰਸਾਰ ਚੋਂ, ਜਦ ਹਿਰਦੇ 'ਚ ਟਿਕਾ ਹੋਇਆ ਉਹ ਸੁੱਖ ਹੈ।
ਠੀਕ ਹੈ, ਆਪਣੇ ਮੂਲ ਦੀ ਗੱਲ ਹੈ ਜੀ।
ਮੇਲ ਦਾ ਮਤਲਬ ਇੱਕ ਹੋਣਾ ਹੀ ਹੈ।
ਜੇ ਗਿਆਨ ਦੇ ਨਾਲ ਇਹ ਹੇਤ ਰੱਖਿਆ, ਫਿਰ ਇਹ ਭਾਣਾ ਵਰਤਿਆ ਹੈ ਜੀ।
ਜਿਹੜਾ ਗਿਆਨ ਹੈ, ਇਹ ਗਿਆਨ ਦੇ ਨਾਲ, ਸ਼ਬਦ ਦੇ ਨਾਲ ਪ੍ਰੇਮ ਰੱਖਿਆ, ਪਹਿਲਾਂ ਉਪਦੇਸ਼ ਨਾਲ ਪ੍ਰੇਮ ਰੱਖਿਆ, ਫਿਰ ਉਹਦਾ ਗਿਆਨ ਮਿਲਿਆ, ਫਿਰ ਜਿਹਦਾ ਗਿਆਨ ਸੀ ਉਹੀ ਮਿਲ ਗਿਆ। ਹਾਂਜੀ।
ਪੌੜੀ। ਜਿਨ੍ਹਾਂ ਗੁਰ ਗੋਪਿਆ ਆਪਣਾ, ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਪਾਪ ਸੱਟ ਹਤਿਆਰੀ।
ਜਿਨ੍ਹਾਂ ਨੇ ਆਪਣੇ ਅੰਤਰਾਤਮਾ ਦੀ ਆਵਾਜ਼ ਅਨੁਸਾਰ ਅੰਤਰਾਤਮਾ ਦੀ ਆਵਾਜ਼ ਤਾਂ ਦਬਾ ਲਈ, ਉਹ ਭੈੜਾ ਆਦਮੀ ਨਹੀਂ, ਉਹ ਤਾਂ ਬੁਰੇ ਆਦਮੀ ਹੁੰਦੇ ਨੇ। Gurbani ਸੁਣ ਲਈ, ਸਮਝ ਲਈ, ਮੰਨ ਲਈ ਵੀ ਹਾਂ ਠੀਕ ਹੈ, ਲੇਕਿਨ ਵਿਰੋਧ ਕਰਤਾ ਇਹਦਾ, ਨਹੀਂ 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 ਇਹ ਨਹੀਂ। ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, Gurbani ਤੋਂ ਉਲਟ ਸਟੈਂਡ ਰੱਖਿਆ ਔਰ ਅੰਦਰੋਂ ਮੰਨ ਲਿਆ ਵੀ ਠੀਕ ਹੈ, ਅੰਤਰਾਤਮਾ ਅੰਦਰਲੇ ਗੁਰ ਨੇ ਤਾਂ ਮੰਨ ਲਿਆ ਵੀ ਗੱਲ ਠੀਕ ਹੈ, ਪਰ ਬਾਹਰਲਾ ਕਹਿੰਦਾ ਵੀ ਨਹੀਂ, ਇਹ ਤਾਂ ਵਿਰੋਧ ਕਰਨਾ, ਉਹ ਬੁਰੇ ਨਾਲ ਨੇ, ਉਹ ਗੁਰਿਆਰੀ, ਉਹਦੇ ਚ ਸ੍ਰੀ ਚੰਦ ਵੀ ਆ ਜਾਂਦਾ, ਰਾਮ ਰਾਏ ਵੀ ਆ ਜਾਂਦਾ, ਤੇ ਹੋਰ ਜਿਹੜਾ ਪੰਡਤ ਹੈ ਉਹ ਵੀ ਆ ਜਾਂਦਾ, ਜੋਗੀ ਵੀ ਆ ਜਾਂਦੇ ਨੇ, ਜਿੰਨਿਆਂ ਦੀ ਗੱਲ ਹੋਈ ਹੈ, ਗੁਰੂ ਘਰ ਨਾਲ ਜਿਨ੍ਹਾਂ ਦੀ ਗੱਲ ਹੋਈ ਹੈ, ਦੂਜੇ ਮਤਾਂ ਵਾਲਿਆਂ ਦੀ, ਜਿਨ੍ਹਾਂ ਨੇ ਅੰਦਰਲਾ ਮੰਨ ਗਿਆ, ਬਾਹਰੋਂ ਵਿਰੋਧ ਕਰਦੇ ਨੇ। ਕਿਉਂ ਵੀ ਅਸੀਂ ਹੁਣ ਕਿਵੇਂ ਕਹਿ ਦਈਏ? ਉਹ ਤਲਵਾੜਾ ਕਹਿੰਦਾ 60 ਸਾਲ ਹੋ ਗਏ ਵਾਹਿਗੁਰੂ ਵਾਹਿਗੁਰੂ ਕਹਿੰਦੇ, ਕਿਹੜੇ ਮੂੰਹ ਨਾਲ ਕਹੀਏ ਹੁਣ ਅਸੀਂ ਇਹ ਨਾਮ ਨਹੀਂ ਹੈ। ਅੰਦਰਲਾ ਤਾਂ ਮੰਨ ਗਿਆ ਵੀ ਗੱਲ ਠੀਕ ਹੈ, ਕਹਿੰਦਾ ਹੁਣ ਬੇਇੱਜ਼ਤੀ ਹੈ, 60 ਸਾਲ ਹੋ ਗਏ ਸਿੱਖ ਨੇ ਉਹ, ਤੇ ਨਰ ਬੁਰਿਆਰੀ, ਉਹ ਬੁਰੇ ਨੇ। ਹਾਂਜੀ।
ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਪਾਪ ਸੱਟ ਹਤਿਆਰੀ।
ਹਰ ਜੀਉ ਮੈਨੂੰ ਉਹਦਾ ਦਰਸ਼ਨ ਨਾ ਕਰਾਈ, ਉਹ ਤਾਂ ਦੂਰ ਰੱਖੀ ਮੈਨੂੰ।
ਉਹ ਪਾਪੀ ਨਰ ਨੇ, ਹਤਿਆਰੇ ਨੇ, ਉਹ ਉਲਟਾ ਰਾਹ ਪਾਉਣ ਵਾਲੇ ਨੇ, ਉਹ ਕੁਲ ਘਾਤੀ ਨੇ, ਆਪਣੇ ਕੁਲ ਦੇ ਬੰਦਿਆਂ ਨੂੰ ਮਨੁੱਖਾ ਜਨਮ ਲੋਕਾਂ ਦਾ ਗਵਾ ਰਹੇ ਨੇ। ਜਿਹੜੇ ਮਨੁੱਖਾਂ ਨੂੰ ਉਲਟਾ ਉਪਦੇਸ਼ ਕਰਕੇ ਉਹਦਾ ਜਨਮ ਖਰਾਬ ਕਰ ਰਹੇ ਨੇ, ਉਹ ਕੁਲ ਘਾਤੀ ਨੇ, ਮਹਾ ਹਤਿਆਰੇ ਨੇ ਉਹ। ਉਹਨਾਂ ਦਾ ਦਰਸ਼ਨ ਮੈਨੂੰ, ਉਹਨਾਂ ਦੀ ਸੰਗਤ ਨਾ ਕਰਵਾ, ਦੂਰ ਰੱਖੋ। ਹਾਂਜੀ।
ਉਹੇ ਘਰ ਘਰ ਫਿਰੈ ਕਸੁੱਧ ਮਨ ਜਿਉ ਧਰਕਟ ਨਾਰੀ।
ਉਹ ਘਰ ਘਰ ਤੁਰੇ ਫਿਰਦੇ ਨੇ ਲੋਕਾਂ ਕੋਲ, ਆਪਣਾ ਉਹ ਬਣਾਉਂਦੇ ਵੀ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਰੱਖਣਾ, ਕਿਤੇ ਬਾਗੀ ਨਾ ਹੋ ਜਾਣ, ਕਿਤੇ Gurmat ਨੂੰ ਨਾ ਮੰਨ ਲੈਣ। ਸਾਡੀ ਕਿਤੇ ਸਾਰਾ ਸਿਸਟਮ ਹੈ, ਸਾਡੇ ਨਾਲੋਂ ਲੋਕ ਸਾਰੇ ਟੁੱਟ ਜਾਣ। ਐ ਉਹ ਡੋਰ ਘਰ ਘਰ ਫਿਰ ਕੇ ਉਹ ਲੋਕ ਨੂੰ ਜੋੜ ਕੇ ਰੱਖਦੇ। ਕੁਸ਼ੁੱਧ ਮਨ, ਮਨ ਦੇ ਵਿੱਚ ਉਹਨਾਂ ਦਾ ਮਨ ਸ਼ੁੱਧ ਨਹੀਂ ਹੈ, ਸ਼ੁੱਧ ਮਨ ਨਹੀਂ ਫਿਰਦੇ, ਲੋਕਾਂ ਨੂੰ ਡੁਬੋਣ ਵਾਸਤੇ ਫਿਰ ਰਹੇ ਨੇ, ਉਹ ਤਾਰਨ ਵਾਸਤੇ ਨਹੀਂ ਫਿਰ ਰਹੇ। ਆਪਣੀ ਜਿਹੜੀ ਪਾਰਟੀ ਹੈ ਉਹਨੂੰ ਸਟੈਂਡ ਖੜੀ ਰਹੇ ਆਪਣੀ ਗੱਲ, ਉਹਦੇ ਵਾਸਤੇ ਫਿਰਦੇ ਨੇ ਕੁਸ਼ੁੱਧ ਮਨ। ਜੋ ਧਿਰਕਟ ਨਾਰੀ ਜਿਵੇਂ ਆ ਬੇਸਵਾ ਔਰਤਾਂ ਹੈਗੀ ਹੈ। ਹਾਂ,
ਮਤਲਬ ਗੰਦਗੀ ਫੈਲਾਉਂਦੇ ਫਿਰਦੇ ਹੈ ਜੀ।
ਹਾਂਜੀ।
ਵਡ ਭਾਗੀ ਸੰਗਤ ਮਿਲੇ ਗੁਰਮੁਖੀ ਸਵਾਰੀ।
ਵੱਡਿਆਂ ਭਾਗਾਂ ਨਾਲ ਸੰਗਤ ਮਿਲਦੀ ਹੈ ਗੁਰਮੁਖਾਂ ਦੀ। Guru ਦੀ ਸੰਗਤ ਵੱਡਿਆਂ ਭਾਗਾਂ ਨਾਲ ਮਿਲਦੀ ਹੈ, ਜਿਹੜੀ ਸਿਮਰੀ ਹੋਈ ਸੰਗਤ ਹੋਵੇ, ਜਿਹਦਾ ਹਿਰਦਾ ਸ਼ੁੱਧ ਹੋਵੇ ਨਾ, ਇਹ ਜਿਹੀ ਸੰਗਤ ਤਾਂ ਵੱਡੇ ਭਾਗਾਂ ਨਾਲ ਮਿਲਦੀ ਹੈ। ਮਿਲਦੀ ਹੈ ਕਿਸੇ ਨੂੰ, ਕਰਮਾਂ ਵਾਲੇ ਨੂੰ। ਹਾਂਜੀ।
ਹਰ ਮੇਲੋ ਸਤਿਗੁਰ ਦਇਆ ਕਰ ਗੁਰ ਕੋ ਬਲਿਹਾਰੀ।
ਹੇ ਸਤਿਗੁਰ, ਮੇਰੇ ਤੇ ਦਇਆ ਕਰ, ਕਿਰਪਾ ਕਰ, ਮੈਨੂੰ ਇਹੋ ਜਿਹੀ ਸੰਗਤ ਨਾਲ ਮਿਲਾ। ਮੈਨੂੰ ਇਹੋ ਜਿਹੀ ਸੰਗਤ ਚਾਹੀਦੀ ਹੈ ਜਿਹੜੀ ਜਿਹਦਾ ਹਿਰਦਾ ਸ਼ੁੱਧ ਹੋਵੇ, ਜਿਹੜੀ ਗੁਣ ਹੋਣ, ਔਗਣ ਤਿਆਗਿਆ ਹੋਣ, ਔਗਣ ਖਾਤਿਆਂ ਦੀ ਸੰਗਤ ਨਹੀਂ ਚਾਹੀਦੀ। ਉਹ ਸੰਗਤ ਮਿਲਾ ਮੈਨੂੰ ਜਿਹੜੀ Guru ਦੀ ਸਵਾਰੀ ਹੋਈ ਹੋਵੇ, ਉਹਦੀ ਇੱਛਾ, ਉਹਦੀ ਭੁੱਖ ਹੈ। ਸਹੀ ਗੁਰੂ ਪਿਆਰੇ ਮਿਲਦੀ ਜਿਹੜਾ ਮਿਲਿਆ ਨਾਮ ਚਿਤਾਵੇ, ਇਹ ਜੀ ਅਰਦਾਸ ਕੀਤੀ ਹੈ।
ਠੀਕ ਹੈ ਜੀ, ਇੱਥੇ 23ਵੀਂ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।